ਹਰ ਸਾਲ ਦੀ ਗੁਰਗੁਰਾਂ ਸਾਹਿਬ ਜੀ ਦੇ 76 ਸਾਇਆ ਹੈਂ 5 ਪੰਜ ਪਿਆਰੀਆਂ ਦੀ ਅਗਵਾਈ ਦੇ ਵਿੱਚ ਬਰਾਤ ਰੂਪੀ ਨਗਰ ਕੀਰਤਨ ਮਨਾਇਆ ਜਾਂਦਾ ਹੈ। ਸ਼ੁਲਤਾਨਪੁਰ ਲੋਧੀ ਤੋਂ ਚੱਲ ਕੇ ਬਟਾਲਾ ਦੀ ਧਰਤੀ ਤੇ ਪਹੁੰਚਦਾ ਹੈ ਤੇ ਅਗਲੇ ਦਿਨ ਇਹ ਨਗਰ ਕੀਰਤਨ ਬਟਾਲਾ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਸੰਗਤਾਂ ਨੂੰ ਦਰਸ਼ਨ ਦਿਦਾਰੇ ਦਿੰਦਾ ਹੈ ਤੇ ਦੇਸ਼ ਵਿਦੇਸ਼ ਤੋਂ ਸੰਗਤ ਲੱਖਾਂ ਦੀ ਤਾਦਾਦ ਦੇ ਵਿੱਚ ਬਟਾਲਾ ਪਹੁੰਚਦੀ ਹੈ। ਇਸ ਸਾਲ ਇਹ ਵਿਆਪੁਰਬ 10 ਸਤੰਬਰ ਨੂੰ ਮਨਾਇਆ ਜਾ ਰਿਹਾ ਹੈ ਤੇ ਜਿਸ ਦੀਆਂ ਤਿਆਰੀਆਂ ਜੜੀਆਂ ਨੇ ਤੇ ਪ੍ਰਬੰਧਨ ਨੂੰ ਲੈ ਕੇ ਵੀ ਬਟਾਲਾ ਦੇ ਗੁਰਦੁਆਰਾ ਸ੍ਰੀ ਸਤਕਾਰਤਿਆਂ ਵਿਖੇ ਐਸਜੀਪੀਸੀ ਦੇ ਮੈਂਬਰਾਂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੀ ਮੀਟਿੰਗ ਕੀਤੀ ਗਈ ਹੈ। ਉਹਨਾਂ ਪ੍ਰਸ਼ਾਸਨ ਨੂੰ ਇਹ ਅਪੀਲ ਕੀਤੀ ਹੈ ਕਿ ਬਟਾਲਾ ਦੀਆਂ ਸੜਕਾਂ ਦੀ ਹਾਲਤ ਸੁਧਾਰਨ ਅਤੇ ਬਟਾਲਾ ਦੇ ਵਿੱਚ ਜੋ ਕਮੀਆਂ ਨੂੰ ਦੂਰ ਕਰਨ ਕਿਉਂਕਿ ਇਹ ਵਿਆਪੂਰਬ ਸਭ ਦਾ ਸੰਜਰਾ ਹੈ ਤੇ ਇਸ ਦਿਹਾੜੇ ਨੂੰ ਲੈ ਕੇ ਸੰਗਤ ਦੇਸ਼ ਤੋਂ ਵਿਦੇਸ਼ ਤੋਂ ਆਉਂਦੀ ਹੈ ਤੇ ਸੰਗਤ ਨੂੰ ਕੋਈ ਦਿੱਕਤਾਂ ਜਾਂ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ। ਉਥੇ ਹੀ ਉਹਨਾਂ ਸੰਗਤ ਨੂੰ ਵੀ ਅਪੀਲ ਕੀਤੀ ਹੈ ਕਿ ਗੁਰੂ ਮਰਿਆਦਾ ਅਨੁਸਾਰ ਇਸ ਮਹਾਨ ਦਿਹਾੜੀ ਨੂੰ ਮਨਾਇਆ ਜਾਵੇ। ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼ੋਮੀ ਗੋਰਾ ਦਾ ਪ੍ਰਬੰਧਕ ਕਮੇਟੀ ਸੁਮੂ ਨਾਨਕ ਨਾਮ ਲੈਵਾ ਸੰਗਤਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਜਗਤ ਮਾਤਾ ਸੁਲਖਣੀ ਦੇ ਵਿਆਹ ਪਰਬ ਦੀ ਲੱਖ ਲੱਖ ਵਧਾਈ ਦਿੰਦਾ ਅੱਜ ਗੁਰਦੁਆਰਾ ਸਤ ਕਰਤਾਰ ਗਿਆ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਸ਼ਹਿਰ ਦੇ ਇਲਾਕੇ ਦੇ ਪਤਵੰਤਿਆਂ ਦੀ ਔਰ ਸਭਾ ਸੁਸਾਇਟੀਆਂ ਦੀ ਇੱਕ ਮੀਟਿੰਗ ਹੋਣ ਜਾ ਰਹੀ ਹੈ ਇਸ ਮੀਟਿੰਗ ਵਿੱਚ ਸਾਰੇ ਆਪਸ ਵਿੱਚ ਮਿਲ ਕੇ ਵਿਚਾਰਾ ਕਰ ਰਹੇ ਹਾਂ ਵਿਚਾਰਾ ਇਸ ਬੰਧ ਰੇ ਨੇ ਕਿ ਜੋ ਇਹ ਕਾਰਜ ਨੇ ਮਾਲਕ ਦੇ ਇਹ ਸਾਰਿਆਂ ਦੇ ਸਹਿਯੋਗ ਨਾਲ ਇਸ ਦਿਨ ਨੂੰ ਮਨਾਇਆ ਜਾਵੇ ਔਰ ਗੁਰਦਰਾ ਕੰਧ ਸਾਹਿਬ ਗੁਰਦਰਾ ਸਤਕਰਤਾਰੀਆ ਸਾਹਿਬ ਗੁਰਦਰਾ ਡੇਰਾ ਸਾਹਿਬ ਇੱਥੇ ਪਹਿਲੀ ਤਰੀਕ ਦੇ ਲਾਗੇ ਹੋ ਪੈ 1 ਸਤੰਬਰ ਦੇ ਲਾਗੇ ਇਹ ਸਾਰੇ ਕਾਰਜ ਆਰੰਭ ਹੋ ਜਾਣੇ ਆ ਕਿਤੇ ਕੀਰਤਨ ਦਰਬਾਰਕ ਦੇ ਢਾਡੀ ਦਰਬਾਰ ਕਿਤੇ ਹੋਰ ਪ੍ਰੋਗਰਾਮ ਸਾਰੇ ਚੱਲਣੇ ਨੇ ਉਹਦੇ ਇਸੇ ਤਰ੍ਹਾਂ 5 ਤਰੀਕ ਨੂੰ ਗੁਰਦਰਾ ਡੇਰਾ ਸਾਹਿਬ ਜੋ ਮਾਤਾ ਸਲੱਖਣੀ ਦਾ ਪੇਕਾ ਘਾਰੇ ਉਤੇ ਪਹਿਲੀ ਵਾਰੀ ਅੰਮ੍ਰਿਤ ਸੰਚਾਰ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸਹਿਬਾਨ ਆ ਕੇ ਵੀ ਕਰ ਰਹੇ ਨੇ 8 ਤਰੀਕ ਨੂੰ ਇਥੋਂ ਸੰਗਤ ਜਿਹੜੀ ਇਹ ਉਹ ਗੁਰਦੁਆਰਾ ਬੇਰ ਸਾਹਿਬ ਸultanpur Lodhi ਜਾਏਗੀ 8 ਤਰੀਕ ਨੂੰ ਹੀ ਅਖੰਡ ਪਾਠ ਸਾਹਿਬ ਸਾਰੇ ਗੁਰਦੁਆਰਾ ਸਾਹਿਬ ਵਿੱਚ ਆਰੰਭ ਹੋਣਗੇ 9 ਤਰੀਕ ਨੂੰ ਉਥੋਂ ਗੁਰਦੁਆਰਾ ਬੇਰ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਬਟਾਲੇ ਦੀ ਧਰਤੀ ਤੇ ਆਉਣਾ ਹੈ 10 ਸਤੰਬਰ ਨੂੰ ਇਕ ਮਹਾਨ ਨਗਰ ਕੀਰਤਨ ਗੁਰਦਆਰਾ ਡੇਰਾ ਸਾਹਿਬ ਮਾਤਾ ਸ੍ਰੀ ਸਰਖਣੀ ਦਾ ਜਿਹੜਾ ਪੇਕਾ ਘਰ ਸੀ ਜਿੱਤੇ ਗੁਰੂ ਨਾਨਕ ਸਾਹਿਬ ਦਾ ਆਨੰਦ ਕਾਰਜ ਹੋਇਆ ਉਤੋਂ ਉਹ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਗੁਵਾਈ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਆਰੰਭ ਹੋ ਕੇ ਸਾਰੇ ਸ਼ਹਿਰ ਦੇ ਵਿੱਚੋਂ ਹੁੰਦਾ ਹੋਇਆ ਸ਼ਾਮ ਨੂੰ ਮੁੜ ਕੇ ਗੁਰਦਆਰਾ ਡੇਰਾ ਸਾਹਿਬ ਉਦੀ ਸਮਾਪਤੀ ਹੋਣੀ ਹੈ ਮੈਂ ਸਮੁੱਚੀਆਂ ਨਾਨਕ ਨਾਮ ਦੇਵਾ ਸੰਗਤਾਂ ਨੂੰ ਆਪਣੇ ਵੱਲੋਂ ਆਪਣੇ ਮੈਨੇਜਰ ਸਾਹਿਬਾਨ ਵੱਲੋਂ ਆਪਣੇ ਸਾਥੀਆਂ ਵੱਲੋਂ ਸ਼੍ਰੋਮਣੀ ਗੁਰਦਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਤੇ ਉੱਥੋਂ ਦੇ ਸਕੱਤਰ ਸਹਿਬਾਨ ਵੱਲੋਂ ਬੇਨਤੀ ਕਰਨਾ ਆਓ ਹਲਕੇ ਇਸ ਦਿਨ ਤੇ ਸਾਰੇ ਇਕੱਤਰ ਹੋ ਕੇ ਧੰਗ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾਉਣ ਲਈ ਆਪਾਂ ਵੱਧ ਤੋਂ ਵੱਧ ਜੋਗ ਪ੍ਰਬੰਧ ਵੀ ਕਰਨੇ ਨੇ ਔਰ ਸੰਗਤਾਂ ਦੀ ਆਮਦ ਲਈ ਸਾਰਾ ਸਤਕਾਰ ਵਿੱਚ ਪ੍ਰਬੰਧ ਵੀ ਕਰਨਾ ਹੈ ਉਤੇ ਰਸਤਿਆਂ ਨੂੰ ਸਜਾਵਟ ਵਿੱਚ ਸਜਾਉਣਾ ਹੈ ਜਿੱਥੇ ਪਹਿਲਾਂ ਵੀ ਬੇਨਤੀ ਕੀਤੀ ਹੈ ਮੈਂ ਵੀ ਬੇਨਤੀ ਕਰਨੀ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਹੁੱਲੜ ਬਾਜ ਕੋਈ ਵੀ ਹੋਵੇ ਜਿਹੜਾ ਮਾਹੌਲ ਨੂੰ ਖਰਾਬ ਕਰਦਾ ਹੋਵੇ ਆਪਣੇ ਟਰੈਕਟਰਾਂ ਦੇ ਡੀਜੇ ਲਾ ਕੇ ਆਪਣੇ ਮੋਟਰਸਾਈਕਲਾਂ ਦੇ ਉੱਤੇ ਸਲੈਂਸਰ ਲਾ ਕੇ ਸੰਗਤ ਵਿੱਚ ਆ ਕੇ ਜੇ ਕੋਈ ਖਰਾਬੀ ਕਰਦਾ ਉਹ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਉੱਤੇ ਕਰੇ ਪਰ ਸਾਡੀ ਨਿਮਰਤਾ ਸਾਹਿਬ ਉਹਨਾਂ ਨੌਜਵਾਨਾਂ ਨੂੰ ਬੇਨਤੀ ਹੈ ਆਓ ਆਪਾਂ ਗੁਰੂ ਨੂੰ ਸਮਰਪਿਤ ਹੋਣਾ ਕਿਸੇ ਤਰ੍ਹਾਂ ਦੀ ਹੁੱਲੜਬਾਜੀ ਨਹੀਂ ਕਰਨੀ ਗੁਰੂ ਘਰੋਂ ਅਸੀਸ ਲੈਣ ਲਈ ਸਾਨੂੰ ਗੁਰੂ ਦੇ ਚਰਨਾਂ 'ਚ ਸੀਸ ਝੁਕਾਉਣਾ ਪੈਣਾ ਹੈ ਅੱਜ ਦੀ ਮੀਟਿੰਗ ਵਿੱਚ ਸਾਰੀਆਂ ਵਿਚਾਰਾਂ ਸਾਰੀ ਸੰਗਤ ਦੇ ਹੁੰਦਿਆਂ ਕਰਕੇ ਅਗਲੇ ਫੈਸਲੇ ਸਾਰੇ ਪ੍ਰਸ਼ਾਸਨ ਨੂੰ ਮਿਲ ਕੇ ਉਹਨਾਂ ਤੱਕ ਸਾਰੀ ਗੱਲ ਕੀਤੀ ਜਾਏਗੀ ਬਹੁਤ-ਬਹੁਤ ਫੇਰ ਅੱਜ ਦੀ ਮੀਟਿੰਗ ਵਿੱਚ ਹਾਜ਼ਰ ਸਤਿਕਾਰਯੋਗ ਸ਼ਖਸੀਤਾਂ ਦਾ ਧੰਨਵਾਦ ਜੀ ਆਇਆਂ ਨੂੰ ਬਹੁਤ-ਬਹੁਤ